ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾਣਾਂਗੇ ਗੁਰੂ ਨਾਨਕ ਦੇਵ ਜੀ ਬਾਰੇ। ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ 15 ਅਪ੍ਰੈਲ 1469 ਈਸਵੀ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਹਿਤਾ ਕਲਿਆਣ ਦਾਸ ਬੇਦੀ ਤਲਵੰਡੀ ਰਾਓ ਭੋਏ ਦੇ ਪਟਵਾਰੀ ਸਨ, ਜੋ ਕਿ ਲਾਹੌਰ ਤੋਂ ਤਕਰੀਬਨ 40 ਮੀਲ ਦੀ ਦੂਰੀ ਤੇ ਸੀ। ਹੁਣ ਉਸ ਨੂੰ ਸ੍ਰੀ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਇਹ ਸੰਭਵ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਵੀ ਉਹਨਾਂ ਦੀ ਵੱਡੀ ਭੈਣ ਨਾਨਕੀ ਵਾਂਗ ਮਾਤਾ ਤ੍ਰਿਪਤਾ ਦੇ ਪੇਕੇ ਘਰ ਵਿੱਚ ਹੋਇਆ ਸੀ, ਤਾਂ ਹੀ ਉਹਨਾਂ ਵਾਂਗ ਹੀ ਉਹਨਾਂ ਦਾ ਨਾਮ ਵੀ ਨਾਨਕੇ ਘਰ ਪੈਦਾ ਹੋਣ ਕਰਕੇ ਨਾਨਕ ਰੱਖਿਆ ਗਿਆ ਹੋਵੇ। ਗੁਰੂ ਨਾਨਕ ਦੇਵ ਜੀ ਬਾਲ ਉਮਰ ਤੋਂ ਹੀ ਬੜੇ ਪ੍ਰੌੜ੍ਹ ਸਨ। 5 ਸਾਲ ਦੀ ਉਮਰ ਤੋਂ ਹੀ ਉਹਨਾਂ ਨੇ ਜ਼ਿੰਦਗੀ ਦੇ ਮਨੋਰਥ ਬਾਰੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। 7 ਸਾਲ ਦੀ ਉਮਰ ਵਿੱਚ ਉਹਨਾਂ ਨੂੰ ਪੰਡਤ ਦੇ ਕੋਲ ਵਰਨਮਾਲਾ ਤੇ ਹਿੰਦਸੇ ਅੰਕਾਂ ਦੀ ਪੜ੍ਹਾਈ ਕਰਨ ਲਈ ਭੇਜਿਆ ਗਿਆ। 2 ਸਾਲ ਪਿੱਛੋਂ ਉਹਨਾਂ ਨੂੰ ਮੁੱਲਾ ਕੋਲ ਅਰਬੀ ਫਾਰਸੀ ਪੜ੍ਹਨ ਲਈ ਭੇਜਿਆ ਗਿਆ। ਉਹਨਾਂ ਨੇ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਾ ਦਿਖਾਈ। ਉਹ ਆਪਣਾ ਜ਼ਿਆਦਾਤਰ ਸਮਾਂ ਸਾਧੂ ਸੰਤਾਂ ਵਿੱਚ ਵਾਰਤਾਲਾਪ ਕਰਕੇ ਹੀ ਬਤੀਤ ਕਰਦੇ ਸਨ। 12 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਬਟਾਲਾ ਦੇ ਮੂਲ ਚੰਦ ਦੀ ਪੁੱਤਰੀ ਮਾਤਾ ਸੁਲੱਖਣੀ ਜੀ ਦੇ ਨਾਲ ਹੋ ਜਾਂਦਾ ਹੈ। ਵਿਆਹ ਪਿੱਛੋਂ ਉਹਨਾਂ ਦਾ ਮਨ ਦੁਨਿਆਵੀ ਕੰਮਾਂ ਵਿੱਚ ਨਹੀਂ ਲੱਗਦਾ। ਉਹ ਦੁਨਿਆਵੀ ਕੰਮਾਂ ਤਾਂ ਕਰਨ ਲੱਗਦੇ ਹਨ, ਪਰ ਉਹਨਾਂ ਦਾ ਮਨ ਉਹਨਾਂ ਵਿੱਚ ਨਹੀਂ ਲੱਗਦਾ। ਉਹਨਾਂ ਦੇ ਘਰ ਦੇ ਕੰਮ ਧੰਦਿਆਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹਨਾਂ ਦੇ ਪਰਿਵਾਰ ਨੇ ਵੀ ਇਸ ਗੱਲ ਦਾ ਗਿਲਾ ਕੀਤਾ, ਇਹਨਾਂ ਦਿਨਾਂ ਵਿੱਚ ਤਾਂ ਇਹ ਫਕੀਰ ਬਣਿਆ ਤੁਰਿਆ ਫਿਰਦਾ ਹੈ। ਗੁਰੂ ਨਾਨਕ ਦੇਵ ਜੀ ਜਦੋਂ 19 ਸਾਲ ਦੇ ਸਨ, ਤਦੋਂ ਉਹਨਾਂ ਦੀ ਪਤਨੀ ਉਹਨਾਂ ਦੇ ਨਾਲ ਰਹਿਣ ਲਈ ਆਈ। ਕੁਝ ਸਮੇਂ ਤੋਂ ਬਾਅਦ ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਣ ਵਿੱਚ ਸਫਲ ਰਹੀ ਤੇ ਉਹਨਾਂ ਦੇ ਘਰ ਦੋ ਪੁੱਤਰ, ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਦਾ ਜਨਮ 1494 ਈਸਵੀ ਵਿੱਚ ਹੁੰਦਾ ਹੈ, ਤੇ 3 ਸਾਲ ਪਿੱਛੋਂ ਲਖਮੀ ਦਾਸ ਦਾ ਜਨਮ ਹੁੰਦਾ ਹੈ। ਉਹਨਾਂ ਦੇ ਘਰ ਸ਼ਾਇਦ ਇੱਕ ਲੜਕੀ ਨੇ ਵੀ ਜਨਮ ਲਿਆ ਸੀ, ਜੋ ਬਚਪਨ ਵਿੱਚ ਹੀ ਮਰ ਗਈ ਸੀ। ਉਸ ਪਿੱਛੋਂ ਗੁਰੂ ਨਾਨਕ ਦੇਵ ਜੀ ਦਾ ਧਿਆਨ ਅਧਿਆਤਮਿਕ ਸਮੱਸਿਆ ਵੱਲ ਮੁੜ ਗਿਆ ਤੇ ਉਹ ਫਿਰ ਅਗਵਾਈ ਕਰਨ ਲਈ ਜਾਂ ਮਾਰਗਦਰਸ਼ਨ ਲਈ ਸਾਧੂਆਂ ਨਾਲ ਘੁੰਮਣ ਫਿਰਨ ਲੱਗੇ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਪਸ਼ੂ ਚਰਾਉਣ ਲਈ ਭੇਜਣ ਦੀ ਪੂਰੀ ਵਾਹ ਲਾਈ, ਫਿਰ ਵਪਾਰੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਯਤਨ ਸਫਲ ਨਾ ਰਿਹਾ। ਉਹਨਾਂ ਦੀ ਭੈਣ ਉਹਨਾਂ ਨੂੰ ਆਪਣੇ ਘਰ ਸੁਲਤਾਨਪੁਰ ਲੈ ਗਈ। ਆਪਣੇ ਪਤੀ ਦੇ ਰਸੂਖ ਨਾਲ ਦਿੱਲੀ ਦੇ ਰਾਜ ਕਰ ਰਹੇ ਸੁਲਤਾਨ ਦੇ ਦੂਰ ਦੇ ਰਿਸ਼ਤੇਦਾਰ ਨਵਾਬ ਦੌਲਤ ਖਾਂ ਲੋਧੀ ਕੋਲ ਮੁਨੀਮ ਦੀ ਨੌਕਰੀ ਦਵਾ ਦਿੱਤੀ। ਭਾਵੇਂ ਗੁਰੂ ਨਾਨਕ ਦੇਵ ਜੀ ਉਹ ਨੌਕਰੀ ਕਰਨੀ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ ਸੀ, ਪਰ ਫਿਰ ਵੀ ਉਹਨਾਂ ਨੇ ਆਪਣਾ ਕਰਤੱਵ ਮਿਹਨਤ ਨਾਲ ਨਿਭਾਇਆ ਤੇ ਮਾਲਕ ਦਾ ਸਨੇਹ ਵੀ ਪ੍ਰਾਪਤ ਕੀਤਾ। ਸੁਲਤਾਨਪੁਰ ਵਿੱਚ ਇੱਕ ਮੁਸਲਮਾਨ ਭੱਟ ਗੁਰੂ ਜੀ ਨੂੰ ਮਿਲਿਆ।
ਤੇ ਦੋਹਾਂ ਨੇ ਨਗਰ ਵਿੱਚ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਨਮ ਸਾਖੀਆਂ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਉਹ ਹਰ ਰਾਤ ਸ਼ਬਦਾਂ ਦਾ ਗਾਇਨ ਕਰਦੇ ਸੀ। ਜੋ ਵੀ ਆਉਂਦਾ ਸੀ, ਉਹਨਾਂ ਨੂੰ ਭੋਜਨ ਛਕਾਉਂਦੇ ਸਨ। ਸੂਰਜ ਚੜ੍ਹਨ ਤੋਂ ਡੇਢ ਘੜੀ ਪਹਿਲਾਂ ਉਹ ਦਰਿਆ ਦੇ ਉੱਪਰ ਇਸ਼ਨਾਨ ਕਰਨ ਜਾਂਦੇ ਤੇ ਫਿਰ ਸੂਰਜ ਚੜ੍ਹਨ ਵੇਲੇ ਉਹ ਦਰਬਾਰ ਵਿੱਚ ਆ ਕੇ ਆਪਣਾ ਕੰਮ ਕਰਦੇ ਸਨ। ਤੜਕਸਾਰ ਦਰਿਆ 'ਤੇ ਇਸ਼ਨਾਨ ਕਰਦਿਆਂ ਉਹਨਾਂ ਨੂੰ ਪਹਿਲਾ ਰਹੱਸਮਈ ਅਨੁਭਵ ਹੋਇਆ। ਜਨਮ ਸਾਖੀ ਅਨੁਸਾਰ ਉਹਨਾਂ ਨੂੰ ਪਰਮਾਤਮਾ ਦੇ ਦੀਦਾਰ ਤੇ ਸੰਪਰਕ ਵੀ ਪ੍ਰਾਪਤ ਹੋਇਆ, ਜਿਸ ਨੇ ਉਹਨਾਂ ਨੂੰ ਅੰਮ੍ਰਿਤ ਦਾ ਪਿਆਲਾ ਭਰ ਦਿੱਤਾ ਤੇ ਨਿਮਨ ਸ਼ਬਦਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਮਨੋਰਥ ਦੱਸਿਆ। ਨਾਨਕ, ਮੈਂ ਤੇਰੇ ਅੰਗ ਸੰਗ ਹਾਂ, ਤੇਰੇ ਰਾਹੀਂ ਮੇਰਾ ਨਾਮ ਰੋਸ਼ਨ ਹੋਵੇਗਾ। ਜੋ ਵੀ ਤੇਰਾ ਪੈਰੋਕਾਰ ਹੋਵੇਗਾ, ਮੈਂ ਉਸ ਦੀ ਰੱਖਿਆ ਕਰਾਂਗਾ। ਜਾਓ, ਸੰਸਾਰ ਵਿੱਚ ਜਾਓ ਤੇ ਮਨੁੱਖਤਾ ਨੂੰ ਨਾਮ ਜਪਣ ਦੀ ਸਿੱਖਿਆ ਦਿਓ। ਦੁਨਿਆਵੀ ਕੰਮਾਂ ਵਿੱਚ ਲਿਪਤ ਨਹੀਂ ਹੋਣਾ। ਤੁਹਾਡਾ ਜੀਵਨ ਨਾਮ, ਦਾਨ, ਇਸ਼ਨਾਨ, ਸੇਵਾ ਤੇ ਸਿਮਰਨ ਦੇ ਵਿੱਚ ਲੇਖੇ ਲੱਗਣਾ ਚਾਹੀਦਾ ਹੈ। ਨਾਨਕ, ਤੈਨੂੰ ਮੇਰਾ ਹੁਕਮ ਹੈ ਕਿ ਤੇਰੀ ਜ਼ਿੰਦਗੀ ਦਾ ਇਹੋ ਹੀ ਉਦੇਸ਼ ਹੋਣਾ ਚਾਹੀਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਵਿੱਚ ਗੁਰੂ ਨਾਨਕ ਦੇਵ ਜੀ ਦੀ ਆਵਾਜ਼ ਗੂੰਜ ਉੱਠੀ। ਉਹਨਾਂ ਨੇ ਕੀ ਬੋਲਿਆ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਫਿਰ ਰਹੱਸਮਈ ਆਵਾਜ਼ ਆਈ, ਨਾਨਕ, ਜਿਸ ਤੇ ਤੇਰਾ ਹੱਥ ਹੋਵੇਗਾ, ਉਸ ਤੇ ਮੇਰੀ ਕਿਰਪਾ ਹੋਵੇਗੀ। ਜਿਸ ਤੇ ਤੇਰੀ ਕਿਰਪਾ ਹੋਵੇਗੀ, ਉਸ ਤੇ ਮੇਰੀ ਨਜ਼ਰ ਹੋਵੇਗੀ। ਮੈਂ ਦੁਨੀਆ ਦਾ ਸਿਰਜਕ ਪਰਮਾਤਮਾ ਹਾਂ, ਤੂੰ ਗੁਰੂ ਹੈ, ਰੱਬ ਦਾ ਥਾਪਿਆ ਹੋਇਆ ਗੁਰੂ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੂੰ ਪ੍ਰਭੂ ਦੇ ਹੱਥੋਂ ਬਖਸ਼ਿਸ਼ ਪ੍ਰਾਪਤ ਹੋਈ। 3 ਦਿਨ ਤੇ 3 ਰਾਤਾਂ ਉਹਨਾਂ ਦਾ ਕੋਈ ਪਤਾ ਨਾ ਲਗਾ ਸਕਿਆ ਤੇ ਇਹ ਸਮਝ ਲਿਆ ਗਿਆ ਕਿ ਉਹ ਡੁੱਬ ਗਏ ਹਨ। ਚੌਥੇ ਦਿਨ ਉਹ ਪ੍ਰਗਟ ਹੁੰਦੇ ਹਨ। ਜਨਮ ਸਾਖੀ ਉਹਨਾਂ ਦੀ ਨਾਟਕੀ ਵਾਪਸੀ ਬਾਰੇ ਇਉਂ ਦੱਸਦੀ ਹੈ। ਲੋਕ ਕਹਿਣ ਲੱਗੇ, ਭਾਈ, ਉਹ ਤਾਂ ਦਰਿਆ ਵਿੱਚ ਡੁੱਬ ਗਿਆ ਹੈ, ਉਹ ਹੁਣ ਕਿੱਥੋਂ ਆਏਗਾ? ਗੁਰੂ ਨਾਨਕ ਘਰ ਵਿੱਚ ਆਏ। ਜੋ ਕੁਝ ਉਹਨਾਂ ਪਾਸ ਸੀ, ਉਹਨਾਂ ਨੇ ਵੰਡ ਦਿੱਤਾ। ਉਹਨਾਂ ਦੇ ਸਰੀਰ ਤੇ ਇਕੱਲੀ ਲੰਗੋਟੀ ਹੀ ਰਹਿ ਗਈ ਸੀ। ਉਸ ਤੋਂ ਬਿਨਾਂ ਉਹਨਾਂ ਨੇ ਆਪਣੇ ਪਾਸ ਕੁਝ ਨਾ ਰੱਖਿਆ। ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਦੌਲਤ ਖਾਂ ਲੋਧੀ ਵੀ ਆਇਆ ਤੇ ਪੁੱਛਣ ਲੱਗਾ, ਨਾਨਕ, ਤੈਨੂੰ ਕੀ ਹੋ ਗਿਆ ਹੈ? ਗੁਰੂ ਨਾਨਕ ਚੁੱਪ ਰਹੇ। ਲੋਕਾਂ ਨੇ ਉਹ ਦਰਿਆ ਵਿੱਚ ਡੁੱਬ ਗਿਆ ਸੀ, ਹੁਣ ਉਸ ਦਾ ਦਿਮਾਗ ਹਿੱਲ ਗਿਆ ਹੈ। ਦੌਲਤ ਖਾਂ ਲੋਧੀ ਨੇ ਕਿਹਾ, ਦੋਸਤੋ, ਇਹ ਤਾਂ ਬੜੀ ਚਿੰਤਾ ਵਾਲੀ ਗੱਲ ਹੈ। ਤੇ ਫਿਰ ਅਫਸੋਸ ਵਿੱਚ ਉਹ ਘਰ ਵੀ ਮੁੜ ਆਉਂਦਾ ਹੈ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਚਲੇ ਗਏ ਤੇ ਫਕੀਰਾਂ ਦੀ ਟੋਲੀ ਵਿੱਚ ਰਲ ਗਏ। ਉਹਨਾਂ ਨਾਲ ਮਰਦਾਨਾ ਰਬਾਬੀ ਵੀ ਚਲ ਗਿਆ। ਇੱਕ ਦਿਨ ਲੰਘ ਗਿਆ। ਅਗਲੇ ਦਿਨ ਉਹ ਉੱਠ ਕੇ ਕਹਿਣ ਲੱਗੇ, ਨਾ ਹਿੰਦੂ ਨਾ ਕੋਈ ਮੁਸਲਮਾਨ। ਜਦੋਂ ਵੀ ਉਹ ਬੋਲਦੇ, ਇਹੋ ਹੀ ਬੋਲਦੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਹ ਘਟਨਾ ਸ਼ਾਇਦ 1499 ਈਸਵੀ ਵਿੱਚ ਵਾਪਰੀ ਸੀ, ਜਦੋਂ ਗੁਰੂ ਨਾਨਕ ਦੇਵ ਜੀ ਦੇ ਆਪਣੀ ਉਮਰ ਦੇ 30ਵੇਂ ਸਾਲ ਦੇ ਵਿੱਚ ਸਨ।
ਇਹ ਉਨ੍ਹਾਂ ਦੇ ਜੀਵਨ ਦੇ ਪਹਿਲੇ ਭਾਗ ਦਾ ਅੰਤਲਾ ਸਮਾਂ ਸੀ। ਹੁਣ ਸੱਚ ਦੀ ਖੋਜ ਮੁੱਕ ਚੁੱਕੀ ਸੀ। ਹੁਣ ਉਹ ਦੁਨੀਆ ਨੂੰ ਸੱਚਾਈ ਤੋਂ ਜਾਣੂ ਕਰਾਉਣ ਲਈ ਘਰ ਤੋਂ ਜਾਣ ਲਈ ਤਿਆਰ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।